ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ ਆਪਣੇ ਵੀਡੀਓ 'ਚ। ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਆਪਣੀ ਯੂਟਿਊਬਰ ਬਣ ਜਾਓ, ਸੰਗੋ ਨਾ। ਤੁਨੇ ਸੁਣੀ ਹੋਣਾ YouTube ਤੋਂ ਅਕਸਰ ਵੀ ਯੂਟਿਊਬਰਾਂ ਨੇ ਬੜੇ ਬੜੇ ਗੱਡੀਆਂ ਲੈ ਲਈਆਂ, ਬੜੇ ਬੜੇ ਘਰ ਪਾ ਲਏ, ਉਹ YouTube ਦੀ ਬਦੌਲਤ ਪਾ ਲਏ, ਸੁਣੀ ਹੋਣਾ। ਜਦੋਂ ਉਹ ਬੰਦੇ ਜ਼ੀਰੋ ਤੋਂ ਸਟਾਰਟ ਕਰਦੇ ਨੇ, ਮੈਂ ਇੱਕ ਗੱਲ ਤੁਹਾਨੂੰ ਹੁਣ ਦੱਸਦਾ ਵੀ ਜਿਹੜਾ ਹਰੇਕ ਯੂਟਿਊਬਰ ਹੁੰਦਾ ਉਹ ਜ਼ੀਰੋ ਤੋਂ ਸਟਾਰਟ ਕਰਦਾ, ਜ਼ੀਰੋ ਤੋਂ ਹੀ, ਜ਼ੀਰੋ ਤੋਂ ਲੈ ਕੇ ਉਹਨੇ 1 2 3 ਮਿਲੀਅਨ, 2 ਮਿਲੀਅਨ, 3 ਮਿਲੀਅਨ ਇੱਥੇ ਤੱਕ ਜਾਂਦਾ। ਅਤੇ YouTube 'ਤੇ ਤੁਹਾਨੂੰ ਦੱਸਦਾ ਪੈਸਾ ਬਹੁਤ ਬਣਦਾ, ਪੈਸਾ ਬਹੁਤ ਬਣਦਾ YouTube 'ਤੇ। ਉਹਨਾਂ ਨੇ ਹੁਣ ਪਿੱਛੇ ਜਿਹੇ ਆਈ ਹੈ ਵੀ ਆਪਣਾ ਇੰਡੀਆ ਦਾ ਫੇਮਸ vlogger ਹੈ, ਇੰਡੀਆ ਦਾ ਸੌਰਵ ਜੋਸ਼ੀ, ਉਹਨੇ ਗੱਡੀ ਲੱਤੀ ਆ 3 ਕਰੋੜ ਦੀ। ਪਤਾ ਕਿਹੜੀ? ਜੀ ਵੈਗਨ G63, ਉਹ ਗੱਡੀ ਲੱਤੀ ਆ ਕਾਲੇ ਰੰਗ ਦੀ। ਤੁਸੀਂ ਹੁਣ ਹਿਸਾਬ ਲਾ ਲਓ ਵੀ YouTube 'ਤੇ ਪੈਸਾ ਕਿੰਨਾ ਹੈ। YouTube ਤੋਂ ਲੋਕ ਬਣੇ ਬੈਠੇ ਨੇ। ਜਦੋਂ ਉਹ ਬੰਦੇ ਜ਼ੀਰੋ ਤੋਂ ਸਟਾਰਟ ਕਰ ਸਕਦੇ ਨੇ, ਫਿਰ ਆਪਾਂ ਕਾਹਤੋਂ ਨਹੀਂ ਕਰ ਸਕਦੇ? ਤੁਹਾਡੇ ਨਾਲ ਅੱਜ ਇਹੀ ਗੱਲ ਹੈ, YouTube 'ਤੇ ਵੀਡੀਓ ਪਾਈ ਜਾਓ, ਵਾਇਰਲ ਕਦੇ ਨਾ ਕਦੇ ਹੋ ਜਾਓਗੇ। ਕੋਈ ਨਾ ਕੋਈ ਗੁਣ ਹੁੰਦਾ ਹਰੇਕ 'ਚ, ਅਤੇ ਕਦੇ ਨਾ ਕਦੇ ਤੁਸੀਂ ਫੇਮਸ ਹੋ ਹੀ ਜਾਓਗੇ। ਅਤੇ ਅੱਜ ਦੀ ਵੀਡੀਓ ਆ ਇਸੇ ਟੋਪਿਕ 'ਤੇ ਆ ਵੀ ਯੂਟਿਊਬਰ ਬਣ ਜਾਓ, ਨਾ ਸੰਗੋ। ਅਤੇ ਤੁਹਾਨੂੰ ਜ਼ਿਆਦਾ ਟਾਈਮ ਨਾ ਲਾਉਂਦਾ ਹੋਇਆ ਅਤੇ ਅੱਜ ਦੀ ਜਿਹੜੀ ਵੀਡੀਓ ਜੀ ਸ਼ੁਰੂ ਕਰਦੇ ਹਾਂ। ਅਤੇ ਮੰਨ ਲਓ YouTube 'ਤੇ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ YouTube 'ਤੇ ਜਿਹੜਾ ਚੈਨਲ ਬਣਾਉਣਾ ਉਹ ਕੋਈ ਪੈਸਾ ਨਹੀਂ ਲੱਗਦਾ, ਉਹ 'ਤੇ ਫ੍ਰੀ ਬਣਦਾ ਚੈਨਲ। ਚੈਨਲ ਬਣਦਾ, ਜੀਮੇਲ ਚਾਹੀਦੀ ਹੈ, ਜੀਮੇਲ ਤੋਂ ਚੈਨਲ ਬਣ ਜਾਂਦਾ, ਕੋਈ ਪੈਸੇ ਨਹੀਂ ਲੱਗਦੇ ਹੈਗੇ। ਅਤੇ ਉਹਦੇ 'ਚ ਵੀਡੀਓ ਪਾਉਣ 'ਤੇ ਵੀ ਨਹੀਂ ਕੋਈ ਪੈਸਾ ਲੱਗਦਾ ਹੈਗਾ, ਬਸ ਨੈੱਟ ਲੱਗਦਾ। ਨੈੱਟ ਅੱਜ ਦੇ ਟਾਈਮ 'ਚ 5G ਜਿਹੜਾ ਅਨਲਿਮਟਿਡ ਹੈ ਜੀਓ ਦਾ ਜਿਹੜਾ ਨੈੱਟ ਆ ਉਹ ਅਨਲਿਮਟਿਡ ਆ। ਕੋਈ ਆਪਣੇ ਯਾਰ ਮਿੱਤਰ ਲਈ 5G phone ਹੋਊਗਾ, ਉਹ ਤੋਂ ਲੈ ਲਿਓ ਅਤੇ ਉਹਦੇ ਨਾਲ ਅਪਲੋਡ ਕਰ ਦਿਓ। ਹਰੇਕ 'ਚ ਕੋਈ ਨਾ ਕੋਈ ਗੁਣ ਹੁੰਦਾ, ਪਰਮਾਤਮਾ ਹਰੇਕ ਨੂੰ ਕੋਈ ਨਾ ਕੋਈ ਗੁਣ ਦੇ ਕੇ ਭੇਜਦਾ। ਕਿਸੇ ਨੂੰ ਜਮੀ ਨਿਕੰਮਾ ਨਹੀਂ ਭੇਜਦਾ ਹੈਗਾ। ਕਿਸੇ 'ਚ ਨੱਚਣ ਦਾ ਗੁਣ, ਕਿਸੇ 'ਚ ਟੱਪਣ ਦਾ, ਕਿਸੇ 'ਚ ਗਾਉਣ ਦਾ, ਕਿਸੇ 'ਚ ਕਾਸੇ ਦਾ, ਕਿਸੇ 'ਚ ਕਾਸੇ ਦਾ, ਹਰੇਕ 'ਚ ਕੋਈ ਨਾ ਕੋਈ ਗੁਣ ਹੁੰਦਾ। ਜੇ ਤੁਹਾਡੇ 'ਚ ਗੁਣ ਨਹੀਂ ਵੀ ਹੈਗਾ, ਤੁਸੀਂ ਸਿੱਖ ਲਓ, ਤੁਸੀਂ ਬੋਲਣਾ ਹੀ ਸਿੱਖ ਲਓ। ਪਹਿਲੀ ਗੱਲ ਤਾਂ ਤੁਸੀਂ ਬੋਲਣਾ ਹੀ ਸਿੱਖ ਲਓ ਸਾਰੇ, ਕਿਉਂਕਿ YouTube 'ਤੇ ਜਿਹੜੀਆਂ ਵੀਡੀਓ ਹੁੰਦੀਆਂ ਨੇ ਬੋਲਣ ਵਾਲਿਆਂ ਦੇ ਜ਼ਿਆਦਾ ਮਸ਼ਹੂਰ ਹੁੰਦੀਆਂ ਨੇ, ਜਿਹੜੇ ਮੋਟੀਵੇਟ ਕਰਦੇ ਨੇ ਬੰਦੇ ਨੂੰ। ਮੈਂ ਵੀ ਤੁਹਾਨੂੰ ਅੱਜ ਮੋਟੀਵੇਟ ਹੀ ਕਰਨ ਆਇਆ। ਤੁਹਾਨੂੰ ਦੱਸਦਾ ਵੀ ਮੰਨ ਲਓ ਤੁਹਾਨੂੰ ਬੋਲਣਾ ਆਉਂਦਾ ਹੀ ਨਹੀਂ ਹੈਗਾ, ਤੁਸੀਂ ਆਪਦੇ ਫੋਨ 'ਚ ਕੈਮਰਾ ਕੱਢ ਲਓ। ਮੈਂ ਕਹਿੰਦਾ ਵੀ ਕੈਮਰਾ ਕੱਢ ਲਓ ਤੁਸੀਂ, ਉਹਦੇ 'ਚ ਤੁਸੀਂ ਬੋਲੀ ਜਾਓ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਫਲਾਣਾ, ਮੈਂ ਇੱਥੋਂ ਦਾ ਰਹਿਣ ਵਾਲਾ, ਇੱਥੋਂ ਦਾ ਫਲਾਣਾ ਢਿਮਕਾ ਢਿੰਗੜ ਵਿੰਗੜ, ਕੁਛ ਮਰਜ਼ੀ ਬੋਲ ਦਿਓ ਉਹਦੇ 'ਚ। ਉਹ ਰੱਖ ਲਓ ਤੁਸੀਂ ਵੀਡੀਓ, ਉਹਨੂੰ YouTube 'ਤੇ ਪਾ ਦਿਓ। YouTube 'ਤੇ ਤੁਹਾਡਾ ਦੇਖਣਾ ਕਿਹਨਾਂ ਨੇ ਆ? ਕਿਸੇ ਨੇ ਮੰਨ ਲਾ ਤੁਹਾਡਾ YouTube 'ਤੇ ਜਿਹੜੀ ਵੀਡੀਓ ਪਊਗੀ ਪਹਿਲੀ, ਉਹ ਕਿਸੇ ਨੇ ਨਹੀਂ ਦੇਖਣੀ ਹੈਗੀ। ਪਹਿਲੀ ਵੀਡੀਓ ਕੋਈ ਵੀ ਕਿਸੇ ਦੀ ਨਹੀਂ ਦੇਖਦਾ ਹੁੰਦਾ।
ਉਹਦੇ 'ਚ ਵਿਊ ਇੱਕ ਦੋ ਦੋ ਹੀ ਆਉਂਦਾ ਹੁੰਦਾ। ਜੇ ਵਿਊ ਜ਼ਿਆਦਾ ਲਿਆਉਣੇ ਹੁੰਦੇ ਨੇ, ਆਪਾਂ ਸ਼ੇਅਰ ਕਰ ਦਿੰਦੇ ਵੀ ਆਹ ਓਏ ਮੇਰੀ ਵੀਡੀਓ ਦੇਖ ਲੈ ਬਾਈ ਤੂੰ, ਤੇ ਤੁਸੀਂ ਉਹਨੂੰ ਸ਼ੇਅਰ ਕਰ ਦਿੰਦੇ ਹੋ। ਉਹਦੇ 'ਚ 30-35 ਜਣਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਉਹਨਾਂ ਨੇ ਵੀਡੀਓ ਦੇਖ ਲੈਣੀ ਆ, 2 ਕੁ ਸਕਿੰਟ 2 ਕੁ ਮਿੰਟ ਦੀ ਦੇਖ ਲੈਣੀ ਆ ਮੂਹਰੋਂ, ਬਾਕੀ ਛੱਡ ਦੇਣੀ ਆ। ਵੀਡੀਓ ਦੇਖਣ ਲੋਕ ਤਾਂ ਆਉਣਗੇ ਜੇ ਤੁਹਾਡੇ 'ਚ ਕੋਈ ਗੱਲ 'ਚ ਆਪਣੇ 'ਚ ਦਮ ਹੋਊਗਾ, ਵੀ ਉਹਨਾਂ ਨੂੰ ਕੁਛ ਸਿੱਖਣ ਨੂੰ ਮਿਲੂਗਾ ਜਾਂ ਕੋਈ ਚੀਜ਼ ਉਹਨਾਂ ਨੂੰ ਫਨੀ ਟਾਈਪ ਹੱਸਣ ਦਾ ਜੀ, ਹੱਸਣ ਵਾਲੀ ਵੀਡੀਓ ਬਣਾਉਣਾ ਤਾਂ ਫਨੀ ਟਾਈਪ ਦੇਖਣ ਵਾਸਤੇ ਆਉਣਗੇ। ਜੇ ਤੁਹਾਡੇ 'ਚ ਕੋਈ ਨਾ ਕੋਈ ਗੁਣ ਹੋਊਗਾ, ਵੀਡੀਓ ਉਸ ਟੋਪਿਕ 'ਤੇ ਬਣਾ ਰਹੇ ਹੋ, ਉਹ ਤੁਹਾਨੂੰ ਦੇਖਣ ਆਉਣਗੇ ਜ਼ਰੂਰ। ਅਤੇ ਇੱਕ ਗੱਲ ਹੋਰ ਆ, YouTube 'ਤੇ ਵੀਡੀਓ ਤੁਸੀਂ ਪਾਈ ਜਾਓ, ਪਾਈ ਜਾਓ, ਪਾਈ ਜਾਓ। ਮੰਨ ਲਓ 1 2 3 4 5 6 7 30 ਵੀਡੀਓ ਪਾਤੀਆਂ YouTube ਦੇ ਚੈਨਲ 'ਤੇ, 30 ਵੀਡੀਓ ਤੁਸੀਂ ਪਾਤੀਆਂ ਅਤੇ ਉਹ ਇੱਕ ਨਾ ਇੱਕ ਦਿਨ ਵਾਇਰਲ ਹੋ, ਮੰਨ ਲਓ 30ਵੀਂ ਵੀਡੀਓ ਵਾਇਰਲ ਹੋ ਗਈ, 30ਵੀਂ ਵੀਡੀਓ ਵਾਇਰਲ ਹੋ ਜੂਗੀ ਜੇ ਤੁਸੀਂ ਲਗਾਤਾਰ ਪਾਉਂਗੇ। 30ਵੀਂ ਵੀਡੀਓ ਜਦੋਂ ਵਾਇਰਲ ਹੋ ਗਈ ਤਾਂ ਜਿਹੜਾ ਮੈਨੂੰ ਆਪਣੇ ਤੋਂ ਹੀ ਲਾ ਲਓ, ਆਪਾਂ ਨੇ ਇੱਕ ਬੰਦੇ ਦੀ ਵੀਡੀਓ ਦੇਖ ਲਈ, ਉਹਦੀ ਮੰਨ ਲਓ 30ਵੀਂ ਵੀਡੀਓ ਦੇਖ ਲਈ, ਉਹ ਸੋਹਣੀ ਬਣਾਈ ਹੋਈ ਆ, ਆਪਾਂ ਉਹ ਵੀਡੀਓ ਦੇਖ ਕੇ ਉਹਦੀ ਪਹਿਲੀ ਵੀਡੀਓ ਵੀ ਦੇਖਣ ਜਾਵਾਂਗੇ ਵੀ ਉਹ 'ਚ ਬੰਦੇ ਨੇ ਕੀ ਕਰਿਆ ਸੀਗਾ, ਹੁਣ ਕੀ ਕਰਿਆ। ਉਹ ਹਰੇਕ ਨਾਲ ਹਰੇਕ ਹੀ ਕਰਦਾ ਉਹ 'ਚ। ਤਾਂ ਹੀ ਤੁਹਾਨੂੰ ਕਹਿ ਰਿਹਾ ਵੀ YouTube 'ਤੇ ਪਾ ਲਓ ਵੀਡੀਓ। ਅਤੇ YouTube 'ਤੇ ਯਾਰ ਸੰਗੋ ਨਾ, ਲੋਕ ਹਰੇਕ ਨੂੰ ਡਰ ਇੱਕ ਇਹੀ ਹੁੰਦਾ ਵੀ ਲੋਕ ਕਹਿਣਗੇ ਕੀ, ਵੀ ਕੀ ਕਹਿਣਗੇ ਲੋਕ, ਵੀ ਆਪਾਂ ਵੀਡੀਓ ਪਾਈ ਤਾਂ ਜਾਂਦੇ ਹਾਂ, ਵੀ ਲੋਕ ਕੀ ਕਹਿਣਗੇ। ਲੋਕਾਂ ਨੇ ਯਾਰ ਕੁਛ ਨਹੀਂ ਕਹਿਣਾ ਹੈਗਾ। ਲੋਕਾਂ ਨੇ 2-4 ਦਿਨ ਤੁਹਾਡਾ ਮਜ਼ਾਕ ਉਡਾ ਲੈਣਗੇ, ਬਾਹਲੇ ਤੋਂ ਬਾਹਲਾ 5 ਦਿਨ ਉਡਾ ਲੈਣਗੇ। ਜੋ ਤੁਹਾਨੇ ਉਹਨਾਂ ਦਾ ਮਜ਼ਾਕ ਸੀਰੀਅਸ ਹੀ ਨਾ ਲਿੱਤਾ, ਉਦੋਂ ਉਹ ਤੁਹਾਨੂੰ ਤੁਹਾਡਾ ਮਜ਼ਾਕ ਉਡਾਉਣਾ ਹੀ ਛੱਡ ਦੇਣਗੇ। ਕਿਉਂਕਿ ਜਦੋਂ ਆਪਾਂ ਗੁੱਸਾ ਕਰਦੇ ਹਾਂ ਕੋਈ ਵੀ ਚੀਜ਼ ਦਾ, ਉਦੋਂ ਲੋਕਾਂ ਨੂੰ ਸਵਾਦ ਆਉਂਦਾ ਵੀ ਇਹ ਬੰਦੇ ਨੂੰ ਹੋਰ ਭੜਕਾਓ, ਹੋਰ ਭੜਕਾਓ, ਹੋਰ ਭੜਕਾਓ। ਫਿਰ ਜੇ ਆਪਾਂ ਭੜਕਦੇ ਉਹਨਾਂ ਨੂੰ ਸਵਾਦ ਆਉਂਦਾ ਅਤੇ ਉਹ ਹੋਰ ਖਿਝਾਉਂਦੇ ਨੇ। ਤੁਸੀਂ ਉਹਨਾਂ ਨੂੰ ਇਗਨੋਰ ਕਰੋ, ਇਗਨੋਰ ਮਾਰੋ। ਜਦੋਂ ਤੁਸੀਂ ਹੋ ਗਏ ਸਕਸੈਸਫੁਲ, ਉਦੋਂ ਤੁਹਾਡੇ ਪਿੱਛੇ ਪਿੱਛੇ ਫਿਰਨਗੇ, ਬਾਈ ਬਾਈ ਕਰਨਗੇ। ਕਿਉਂਕਿ ਅੱਜ ਦੇ ਟਾਈਮ 'ਚ ਪੈਸਾ ਜਿਹੜਾ ਮੇਨ ਹੈ, ਪੈਸੇ ਨਾਲ ਦੁਨੀਆ ਹਿੱਲਦੀ ਆ, ਪੈਸੇ ਤੇ ਪਿੱਛੇ ਦੁਨੀਆ ਪਾਗਲ ਹੈ। ਠੀਕ ਹੈ ਜੀ, ਪੈਸਾ ਬਣਾਓ, ਰੱਜ ਕੇ ਬਣਾਓ ਪੈਸਾ। YouTube ਤੋਂ ਮੈਂ ਕਹਿੰਦਾ ਵੀ ਸਰਕਾਰੀ ਨੌਕਰੀ ਨਾਲੋਂ ਵੀ ਵਧੀਆ ਕੀ ਹੈ? YouTube ਹੈ। YouTube 'ਤੇ ਪੈਸਾ ਬਹੁਤ ਬਣਦਾ। ਤਾਂ ਹੀ ਕਹਿੰਦਾ ਵੀ ਤੁਸੀਂ ਜੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਬਸਕ੍ਰਾਈਬ ਕਰ ਲਓ ਬਾਈ ਬਣ ਕੇ। ਅਤੇ ਹਾਂਜੀ, ਅੱਜ ਦੀ ਵੀਡੀਓ ਇੱਥੇ ਤੱਕ ਹੀ ਆ। ਜੇ ਹੋਰ ਤੁਹਾਨੂੰ ਮੈਂ ਦੱਸਾਂ ਵੀ ਕੰਟੈਂਟ ਬਣਾਉਣੇ ਨੇ ਜਿਹੜੇ, ਕਾਹਦੇ ਕਾਹਦੇ 'ਤੇ ਕੰਟੈਂਟ, ਕੀ ਕੀ ਕੰਟੈਂਟ ਬਣਾਇਆ ਜਾਵੇ, ਉਹਦੀ ਵੀਡੀਓ ਮੈਂ ਬਣਾ ਦੂੰਗਾ, ਤੁਸੀਂ ਕਮੈਂਟ ਕਰ ਦਿਓ। ਅਤੇ ਸ਼ੁਕਰੀਆ ਜੀ, ਸਬਸਕ੍ਰਾਈਬ ਕਰ ਲਿਓ, ਧੰਨਵਾਦ।